ਹਾਂਜੀ ਦੋਸਤੋ, ਜਿਹੜੀ ਇਹ ਵੀਡੀਓ ਤੁਸੀਂ ਦੇਖ ਰਹੇ ਹੋ ਸਕਰੀਨ ਤੇ, ਇਹ ਕਿਸੇ ਘਰ ਦੀ, ਪਰਿਵਾਰ ਦੀ ਹੈ। ਜਿਸ ਜਗ੍ਹਾ 'ਤੇ ਲੇਡੀਜ਼ ਖੜ੍ਹੀ ਹੈ, ਇੱਥੇ ਇੱਕ ਬੜਾ ਜ਼ਬਰਦਸਤ ਧਮਾਕਾ ਹੁੰਦਾ ਹੈ। ਕਈਆਂ ਦਾ ਕਹਿਣਾ ਕਿ ਕੋਲ ਗੈਸ ਦੇ ਵੀ ਫੋਨ ਕਾਲ ਆਈ ਹੈ ਤੇ ਗੈਸ ਫਟ ਗਿਆ ਜਾਂ ਫੋਨ ਫਟ ਗਿਆ, ਧਮਾਕਾ ਤਾਂ ਹੋਇਆ। ਪਰ ਜ਼ਿਆਦਾਤਰ ਲੋਕ ਇਹ ਕਹਿ ਰਹੇ ਨੇ ਕਿ ਕੋਲ ਜਿਹੜੀ ਫਰਿੱਜ ਪਈ ਹੈ ਵੱਡੀ, ਇਹਦਾ ਕੰਪਰੈਸਰ ਜਿਹੜਾ ਗਰਮੀ ਕਰਕੇ ਤੇ ਨਾ ਜਗ੍ਹਾ ਸਪੇਸ ਹੋਣ ਕਰਕੇ, ਕਿਉਂਕਿ ਜਿਹੜੀ ਆਪਾਂ ਫਰਿੱਜ ਲਾਉਂਦੇ ਇਹਦੇ ਥੋੜ੍ਹੀ ਜਿਹੀ ਜਗ੍ਹਾ ਪਿੱਛੇ ਛੱਡ ਕੇ ਸਪੇਸ ਦੇ ਕੇ ਫਰਿੱਜ ਰੱਖਣੀ ਪੈਂਦੀ ਹੈ, ਤੇ ਇਸ ਕਰਕੇ ਬੜਾ ਤਗੜਾ ਜ਼ਬਰਦਸਤ ਧਮਾਕਾ ਹੋਇਆ। ਤੇ ਕੋਲ ਖੜ੍ਹੀ ਜਿਹੜੀ ਭੈਣ ਫੋਨ ਤੇ ਗੱਲ ਕਰ ਰਹੀ, ਇਹ ਵੀ ਡਰ ਗਈ ਹੈ। ਤੇ ਤੁਸੀਂ ਵੀ ਘਰ ਦੇ ਵਿੱਚ, ਆਪਣੇ ਕਿਚਨ ਦੇ ਵਿੱਚ, ਰਸੋਈ ਘਰ 'ਚ ਸਾਵਧਾਨੀ ਰੱਖਿਆ ਕਰੋ। ਤੇ ਬਾਕੀ ਆਪਣੀ ਕਮੈਂਟ ਰਾਹੀਂ ਰਾਏ ਦਿਓ ਕਿ ਇੱਥੇ ਫਰਿੱਜ ਫਟੀ ਹੈ ਕਿ, ਕਿਉਂਕਿ ਜੇ ਗੈਸ ਫਟਦਾ ਤਾਂ ਸਾਰਾ ਕੁਝ ਹੀ ਉੱਡ ਜਾਣਾ ਸੀ। ਜਿਵੇਂ ਫੋਨ ਕਾਲ ਕਹਿੰਦੇ ਆਉਣ ਕਰਕੇ ਧਮਾਕਾ ਹੋਇਆ, ਫੋਨ ਕਾਲ ਆਉਣ ਕਰਕੇ ਨਹੀਂ ਧਮਾਕਾ ਹੋਇਆ, ਫੋਨ ਆਉਣ ਕਰਕੇ ਇਹ ਫਰਿੱਜ ਜਿਹੜੀ ਕੋਲ ਪਈ ਹੈ, ਉਹਦਾ ਜਿਹੜਾ ਕੰਪਰੈਸਰ ਹੁੰਦਾ ਜਿਹੜਾ, ਉਹ ਗਰਮੀ ਕਰਕੇ ਕਹਿੰਦੇ ਫਟਿਆ। ਤੇ ਦੇਖੋ ਕਿੱਡਾ ਜ਼ਬਰਦਸਤ ਧਮਾਕਾ ਹੋਇਆ। ਤੇ ਵੀਡੀਓ ਨੂੰ ਸ਼ੇਅਰ ਕਰਿਓ ਤਾਂ ਕਿ ਜੋ ਭੈਣਾਂ ਜੋ ਰਸੋਈ ਘਰ 'ਚ ਕੰਮ ਕਰਦੀਆਂ ਨੇ, ਤੁਸੀਂ ਵੀ ਆਪਣੀ ਫਰਿੱਜ ਨੂੰ ਸਪੇਸ ਜਗ੍ਹਾ ਦੇ ਕੇ ਰੱਖੋ, ਕਿਉਂਕਿ ਗਰਮੀ ਬੜੀ ਹੈ ਤੇ ਗਰਮੀ ਦੇ ਕਾਰਨ ਜਿਹੜਾ ਲੋਡ ਪੈਂਦਾ ਹੈ, ਇਸ ਕਰਕੇ ਇਹ ਜ਼ਰੂਰ ਖਿਆਲ ਰੱਖਣਾ ਹੈ। ਤੇ ਤਾਂ ਕਿ ਵੀਡੀਓ ਸ਼ੇਅਰ ਕਰਿਓ ਤਾਂ ਕਿ ਸਾਵਧਾਨੀ ਵਰਤੀ ਜਾ ਸਕੇ। ਪਹਿਲਾਂ ਵੀਡੀਓ ਦੇਖ ਲਿਓ ਤੇ ਸ਼ੇਅਰ ਕਰਿਓ। ਦੇਖੋ ਕਿੱਡਾ ਜ਼ਬਰਦਸਤ ਧਮਾਕਾ ਜਿਹੜਾ ਹੈ, ਕਿਉਂਕਿ ਗੈਸ ਫਟਦਾ ਜਾਂ ਗੈਸ ਕਰਕੇ ਅੱਗ ਲੱਗਦੀ ਤਾਂ ਅੱਗ ਲੱਗ ਜਾਣੀ ਸੀ। ਇਹ ਕੰਪਰੈਸਰ ਫਟਣ ਕਰਕੇ ਜਿਹੜਾ ਹੈ, ਕੰਪਰੈਸਰ ਦਾ ਧਮਾਕਾ ਜਿਹੜਾ ਫਰਿੱਜ ਦਾ ਹੋਇਆ ਹੈ। ਸੋ ਇਸ ਕਰਕੇ ਅਵੇਅਰਨੈਸ ਵਾਸਤੇ ਵੀਡੀਓ ਜਿਹੜੀ ਸ਼ੇਅਰ ਕਰਿਓ ਤਾਂ ਕਿ ਜੋ ਘਰਾਂ ਵਿੱਚ ਭੈਣਾਂ ਆਪਣੇ ਕੰਮ ਕਰਦੀਆਂ ਨੇ ਜਾਂ ਤੁਸੀਂ ਆਪਣੇ ਘਰ ਦੀ ਸਾਵਧਾਨੀ ਵਰਤੋ, ਫਰਿੱਜ ਨੂੰ ਥੋੜ੍ਹੀ ਸਪੇਸ ਦੇ ਕੇ ਰੱਖੋ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।